ਅਸੀਂ ਤਾਂ ਮੋਹ ਦੇ ਬੰਧਨਾਂ ਵਿੱਚ ਫਸੇ ਹੋਏ ਹਾਂ, ਕਿ ਗੁਰੂ ਸਾਹਿਬ ਵੀ ਕਿਸੇ ਬੰਧਨ ਵਿੱਚ ਫਸੇ ਹੋਏ ਹਨ? ਜਾਂ ਉਹ ਕਿਹੜਾ ਬੰਧਨ ਹੈ ਜਿਸ ਕਰਕੇ ਉਹਨਾਂ ਨੇ ਲੰਗਰ ਦੀ ਮਰਿਆਦਾ ਦਾ ਵੀ ਖਿਆਲ ਨਹੀਂ ਕੀਤਾ? ਜਾਣਨ ਲਈ ਕਥਾ ਦੇ ਅੰਤ ਤੱਕ ਬਣੇ ਰਹੋ। ਇੱਕ ਵਾਰ ਮਾਈ ਤੱਬੋ ਜੀ ਬੜੇ ਪਿਆਰ ਤੇ ਸ਼ਰਧਾ ਭਾਵਨਾ ਨਾਲ ਮਿੱਠੇ ਪ੍ਰਸ਼ਾਦੇ ਤਿਆਰ ਕਰ ਰਹੇ ਸਨ ਤੇ ਮਨ ਵਿੱਚ ਭਾਵਨਾ ਬਣੀ, ਕਿਉਂ ਨਾ ਇਹ ਪ੍ਰਸ਼ਾਦੇ ਗੁਰੂ ਸਾਹਿਬ ਜੀ ਛਕਣ। ਉਸ ਸਮੇਂ ਗੁਰੂ ਨਾਨਕ ਸਾਹਿਬ ਦੀ ਸੱਤਵੀਂ ਜੋਤ ਭਾਵ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਗੁਰਗੱਦੀ ਤੇ ਬੈਠੇ ਸਨ। ਮਾਈ ਦੀ ਭਾਵਨਾ ਨੇ ਖਿੱਚ ਬਣਾਈ ਤੇ ਸ਼ਿਕਾਰ ਕਰਦੇ ਹੋਏ ਗੁਰੂ ਸਾਹਿਬ ਮਾਈ ਤੰਬੋ ਜੀ ਤੱਕ ਉਹਨਾਂ ਦੇ ਦਰਵਾਜ਼ੇ ਨੂੰ ਖਟਕਾਉਂਦੇ ਪਹੁੰਚ ਗਏ ਉਹਨਾਂ ਵੱਲ। ਤੇ ਮਾਈ ਤੰਬੋ ਜੀ ਉਹਨਾਂ ਨੂੰ ਘੋੜੇ ਤੇ ਸਵਾਰ ਹੋਏ ਦਰਵਾਜ਼ੇ ਦੇ ਬੂਹੇ ਦੇ ਸਾਹਮਣੇ ਦੇਖ ਕੇ ਹੈਰਾਨ ਹੋ ਗਏ। ਤੇ ਗੁਰੂ ਸਾਹਿਬ ਨੇ ਫਰਮਾਇਆ ਕਿ ਮਾਈ ਤੰਬੋ ਜੀ, ਮੈਨੂੰ ਬਹੁਤ ਹੀ ਭੁੱਖ ਲੱਗੀ ਹੈ, ਜਲਦੀ ਹੀ ਕੁਛ ਵੀ ਜੋ ਵੀ ਘਰ ਵਿੱਚ ਬਣਿਆ ਹੈ ਉਹ ਜਲਦੀ ਸਾਡੇ ਸਾਹਮਣੇ ਹਾਜ਼ਰ ਕਰੋ, ਸਾਨੂੰ ਬਹੁਤ ਹੀ ਭੁੱਖ ਲੱਗੀ ਹੈ। ਮਾਈ ਤੰਬੋ ਜੀ ਨੇ ਪੌਣੇ ਵਿੱਚ ਲਪੇਟੇ ਮਿੱਠੇ ਪ੍ਰਸ਼ਾਦੇ ਗੁਰੂ ਸਾਹਿਬ ਜੀ ਅੱਗੇ ਕੀਤੇ ਤੇ ਗੁਰੂ ਸਾਹਿਬ ਜੀ ਨੇ ਘੋੜੇ ਦੇ ਉੱਪਰ ਬੈਠੇ ਹੀ ਉਹ ਮਿੱਠੇ ਪ੍ਰਸ਼ਾਦੇ ਛਕਣੇ ਸ਼ੁਰੂ ਕਰ ਦਿੱਤੇ। ਮਾਈ ਇਹ ਦੇਖ ਕੇ ਬਹੁਤ ਹੈਰਾਨ ਵੀ ਹੋਈ ਤੇ ਜ਼ਾਰੋ ਜ਼ਾਰ ਰੋਣ ਲੱਗ ਪਈ, ਕਹਿੰਦੀ ਕਿ ਗੁਰੂ ਸਾਹਿਬ ਮਨ ਦੀਆਂ ਭਾਵਨਾ ਨੂੰ ਜਾਣਨ ਵਾਲੇ ਨੇ, ਕਿੱਥੇ ਮਨ ਵਿੱਚ ਵਿਚਾਰ ਬਣਿਆ ਤੇ ਗਰੀਬਾਂ ਨੂੰ ਨਿਵਾਜਣ ਵਾਲੇ ਪ੍ਰਭੂ, ਇਹ ਮੇਰੇ ਗੁਰੂ ਹਰ ਰਾਏ ਸਾਹਿਬ ਜੀ ਪਹੁੰਚ ਗਏ ਗੁਰੂ ਸਾਹਿਬ ਮੇਰੀ ਭਾਵਨਾ ਨੂੰ ਭਾਗ ਲਾਉਂਦੇ ਹੋਏ। ਅਗਲੇ ਦਿਨ ਸਿੱਖ ਦੇ ਮਨ ਵਿੱਚ ਸ਼ੰਕਾ ਆਇਆ ਤੇ ਉਸੇ ਤਰ੍ਹਾਂ ਸ਼ਿਕਾਰ ਖੇਡਣ ਜਾਣ ਸਮੇਂ ਸਿੱਖ ਨੇ ਕੀ ਕੀਤਾ, ਆਪਣੇ ਨਾਲ ਕੁਝ ਪ੍ਰਸ਼ਾਦੇ ਬੰਨ੍ਹ ਲਏ। ਉਸਨੇ ਉਸੇ ਸਮੇਂ ਗੁਰੂ ਸਾਹਿਬ ਜੀ ਨੂੰ ਪੁੱਛਿਆ, ਗੁਰੂ ਸਾਹਿਬ ਜੀ ਲੰਗਰ ਪ੍ਰਸ਼ਾਦਾ ਛਕੋਗੇ? ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਇਹ ਕੀ ਵੇਲਾ ਹੈ ਗੁਰ ਪ੍ਰਸ਼ਾਦਾ ਛਕਣ ਦਾ? ਇਸ ਸਮੇਂ ਤਾਂ ਕੋਈ ਵੇਲਾ ਹੀ ਨਹੀਂ ਹੈ ਤੇ ਨਾਲੇ ਲੰਗਰ ਪ੍ਰਸ਼ਾਦਾ ਲੰਗਰ ਵਿੱਚ ਬਹਿ ਕੇ ਇੱਕ ਮਰਿਆਦਾ ਨਾਲ ਛਕਿਆ ਜਾਂਦਾ ਹੈ। ਤਾਂ ਗੁਰੂ ਸਾਹਿਬ ਅੱਗੇ ਉਸ ਸਿੱਖ ਨੇ ਸ਼ੰਕਾ ਪ੍ਰਗਟ ਕੀਤੀ ਕਿ ਗੁਰੂ ਸਾਹਿਬ ਜੀ, ਕੱਲ੍ਹ ਕੀ ਹੋਇਆ ਸੀ? ਕੱਲ੍ਹ ਤਾਂ ਤੁਸੀਂ ਘੋੜੇ ਤੇ ਬੈਠੇ ਹੀ ਬਿਨਾਂ ਹੱਥ ਸੁੱਚੇ ਕੀਤੇ, ਬਿਨਾਂ ਹੱਥ ਧੋਏ ਮਾਈ ਦਾ ਪ੍ਰਸ਼ਾਦਾ ਛਕਣ ਲੱਗ ਗਏ ਸੀ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਅਸੀਂ ਉਸ ਸਮੇਂ ਪ੍ਰੇਮ ਦੇ ਬੰਧਨ ਵਿੱਚ ਬੰਧੇ ਹੋਏ ਸੀ, ਮਾਈ ਨੇ ਭਾਵਨਾ ਵਿੱਚ ਪ੍ਰਸ਼ਾਦੇ ਬਣਾਏ ਸੀ ਤੇ ਸਾਡੀ ਉਡੀਕ ਕਰ ਰਹੇ ਸੀ, ਅਸੀਂ ਤਾਂ ਉਹਨਾਂ ਦੀ ਭਾਵਨਾ ਨੂੰ ਪੂਰੀ ਕਰਨ ਲਈ ਪਹੁੰਚੇ ਸੀ। ਤੇ ਪ੍ਰੇਮ ਅੱਗੇ ਮਰਿਆਦਾ ਨਹੀਂ ਦੇਖੀ ਜਾਂਦੀ, ਪਰ ਲੰਗਰ ਪ੍ਰਸ਼ਾਦਾ ਦੀ ਇੱਕ ਮਰਿਆਦਾ ਹੁੰਦੀ ਹੈ। ਹੁਣ ਇਹ ਕਥਾ ਵਿਚਾਰ gurbani ਦੀਆਂ ਉਹਨਾਂ ਤੁਕਾਂ ਨੂੰ ਸਫਲੀਆਂ ਕਰਦੀ ਹੈ। ਜੋ ਹਮ ਬਾਂਦੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਦੇ। ਭਾਵ ਕਿ ਅਸੀਂ ਮੋਹ ਦੇ ਬੰਧਨਾਂ ਵਿੱਚ ਬੰਧੇ ਹੋਏ ਹਾਂ, ਉੱਥੇ ਗੁਰੂ ਸਾਹਿਬ ਵੀ ਬੰਧੇ ਹੋਏ ਹਨ। ਕਿਹਦੇ ਨਾਲ? ਸਾਡੇ ਪ੍ਰੇਮ ਦੇ ਬੰਧਨਾਂ ਨਾਲ। ਮਾਤਾ ਤੰਬੋ ਜੀ ਨੇ ਖਿੱਚ ਪਾਈ ਸੀ ਪ੍ਰੇਮ ਦੀ ਭਾਵਨਾ ਨਾਲ। ਜੇ ਅਸੀਂ ਵੀ ਉਹਨਾਂ ਨਾਲ ਪ੍ਰੇਮ ਕਰਾਂਗੇ, ਪ੍ਰੇਮ ਦੀ ਭਾਵਨਾ ਦੀ ਖਿੱਚ ਪਾਵਾਂਗੇ, ਤਾਂ ਗੁਰੂ ਸਾਹਿਬ ਸਾਡੇ ਤੱਕ ਕਿਉਂ ਨਹੀਂ ਬੋੜਨਗੇ? ਨਾਲ ਹੀ ਕਹਿੰਦੇ ਹਨ, ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਕਿ ਭਾਵ ਅਸੀਂ ਤਾਂ ਤੈਨੂੰ ਆਰਾਧ ਕੇ, ਹੇ ਗੁਰੂ ਮਹਾਰਾਜ ਜੀ, ਅਸੀਂ ਤਾਂ ਬਾਣੀ ਜਪ ਕੇ ਤੈਨੂੰ ਆਰਾਧ ਕੇ ਇਹਨਾਂ ਬੰਧਨਾਂ ਤੋਂ ਖਲਾਸੀ ਕਰ ਲਵਾਂਗੇ, ਪਰ ਜਿਹੜਾ ਅਸੀਂ ਤੈਨੂੰ ਪ੍ਰੇਮ ਦੇ ਬੰਧਨਾਂ ਵਿੱਚ ਪਾਇਆ ਹੋਇਆ ਹੈ, ਆਪਣੇ ਛੂਟਣ ਕੋ ਯਤਨ ਕਰੋ ਕਿ ਤੁਸੀਂ ਨਹੀਂ ਛੁੱਟ ਸਕਦੇ ਸਾਡੇ ਪ੍ਰੇਮ ਦੇ ਬੰਧਨਾਂ ਤੋਂ। ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ, ਉਹਨਾਂ ਨੇ ਪ੍ਰਭੂ ਨੂੰ ਪਾਇਆ ਹੈ। ਮਨ ਹਠ ਕਰਮ ਕਮਾਉਣ ਨਾਲ ਫਾਇਦਾ ਕੋਈ ਨਹੀਂ, ਗੱਲ ਹੈ ਪ੍ਰੇਮ ਦੀ। ਜੇ ਮਨ ਵਿੱਚ, ਹਿਰਦੇ ਵਿੱਚ ਪ੍ਰੇਮ ਲਿਆਵਾਂਗੇ ਤਾਂ ਗੁਰੂ ਸਾਹਿਬ ਸਾਡੀ ਭਾਵਨਾ ਪੂਰੀ ਕਰਨ ਤੱਕ ਜ਼ਰੂਰ ਬੋਲਣਗੇ। ਜੇ ਤੁਹਾਨੂੰ ਇਹ ਕਥਾ ਵਿਚਾਰ ਚੰਗੀ ਲੱਗੀ ਹੋਵੇ ਤਾਂ ਗੁਰੂ ਹਰ ਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।